ਪੰਜਾਂ ਕਕਾਰਾਂ ਦੇ ਧਾਰਨੀ ਹੋਈਏ, ਕੇਸਾਂ ਸਹਿਤ ਹੋਈਏ, ਦਾੜ੍ਹੇ ਸਹਿਤ ਹੋਈਏ। ਜਿੰਨਾ ਚਿਰ ਅਸੀਂ ਆਪਣੇ ਸਿਰ ਉੱਤੇ ਕੇਸ ਨਹੀਂ ਰੱਖਣ ਲਈ ਮਨਜ਼ੂਰ ਹੁੰਦੇ, ਤੇ ਗੁਰੂ ਦੀ ਗੱਲ ਮੰਨਣਾ ਦੂਰ ਦੀ ਗੱਲ ਹੈ ਜੀ। ਅਜੇ ਸਿੱਖਾ ਸਿੱਖੀ ਦੂਰ ਹੈ। ਜੇ ਤੂੰ ਅਜੇ ਦਾੜਾ ਰੱਖਣ ਦਾ ਸ਼ੌਂਕ ਨਹੀਂ ਮਨ ਵਿੱਚ ਰੱਖ ਸਕਿਆ, ਤੈਨੂੰ ਦਾਤ ਦੀ, ਰੱਬ ਦੀ ਦਾਤ ਦੀ ਅਜੇ ਤੱਕ ਤੈਨੂੰ ਅਹਿਮੀਅਤ ਦਾ ਨਹੀਂ ਪਤਾ ਲੱਗਿਆ ਕਿ ਸਿਰ ਉੱਤੇ ਕੇਸ ਕਿਉਂ ਨੇ, ਮੁੱਖ ਉੱਤੇ ਦਾੜਾ ਕਿਉਂ ਹੈ। ਬੱਬਰ ਸ਼ੇਰਾਂ ਦੇ ਮੁੱਖ ਉੱਤੇ ਦਾੜੇ ਹੁੰਦੇ ਨੇ, ਤੇ ਬੱਬਰ ਸ਼ੇਰ ਬਣਾਇਆ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਉਹਨਾਂ ਅਹਿਮੀਅਤ ਦੱਸੀ ਇਸ ਦਾੜਿਆਂ ਦੀ, ਇਹਨਾਂ ਮੁਸ਼ਹਿਰਿਆਂ ਦੀ, ਇਹਨਾਂ ਕੇਸਾਂ ਦੀ। ਤੇ ਕੇਸਾਂ ਵਿੱਚ ਕੰਘਾ ਦਿੱਤਾ, ਤੇੜ ਕਛਹਿਰਾ ਦਿੱਤਾ, ਹੱਥ ਵਿੱਚ ਕੜਾ ਦਿੱਤਾ ਹੈ, ਗੁੱਟ ਵਿੱਚ ਕੜਾ ਦਿੱਤਾ ਹੈ ਔਰ ਲੱਕ ਨਾਲ ਕਿਰਪਾਨ ਦਿੱਤੀ ਹੈ। ਇਹ ਸਤਿਗੁਰਾਂ ਨੇ ਬਖਸ਼ਿਸ਼ ਕੀਤੇ ਹੋਏ ਕਕਾਰ ਹਨ ਪੰਜ। ਸੋ ਇਉਂ ਜਦੋਂ ਸਾਧ ਸੰਗਤ ਜੀ ਗੁਰੂ ਕੀ ਮਹਿਮਾ ਸੁਣੀਦੀ ਹੈ ਕੰਨਾਂ ਦੇ ਰਾਹੀਂ ਤਾਂ ਉਹਨੂੰ ਮੰਨਣਾ ਪੈਂਦਾ ਹੈ। ਤੇ ਮੰਨਣਾ ਕਦੋਂ? ਜਦੋਂ ਗੁਰੂ ਦੀ ਗੱਲ ਕਹੀ ਸ਼ੁਰੂ ਕਰਾਂਗੇ, ਅਸੀਂ ਸਿੱਖੀ ਦੇ ਸਕੂਲ ਵਿੱਚ ਦਾਖਲਾ ਲਵਾਂਗੇ। ਤੇ ਅਜੇ ਤੱਕ ਅਸੀਂ ਸਿੱਖੀ ਦੇ ਸਕੂਲ ਵਿੱਚ ਦਾਖਲਾ ਨਹੀਂ ਲਿਆ ਤੇ ਗੱਲਾਂ ਅਸੀਂ ਉਹ ਚਾਹੁੰਦੇ ਹਾਂ ਖਾਲਸੇ ਰਾਜ ਦੀਆਂ, ਉਹ ਕਿਵੇਂ ਹੋਵੇਗਾ ਜਿੰਨਾ ਚਿਰ ਆਪ ਖਾਲਸ ਨਹੀਂ ਹੋਏ, ਅਜੇ ਸ਼ੁੱਧ ਨਹੀਂ ਹੋਏ। ਆਪ ਤੂੰ ਸ਼ਰਾਬ ਪੀ ਕੇ ਡੱਕ ਕਰਕੇ ਪਿਆ ਰਹਿਣਾ, ਬੱਚਿਆਂ ਨੂੰ ਕਹਿਣਾ ਪੜ੍ਹ ਲਿਖ ਕੇ ਵੱਡੇ ਹੋ ਜਾਓ, ਤੇ ਤੇਰਾ ਅਸਰ ਕੀ ਉਹਨਾਂ ਉੱਤੇ ਜਾਵੇਗਾ ਨਹੀਂ? ਮਾਂ ਬਾਪ ਦੀ ਕਰਤੂਤ ਦਾ ਅਸਰ, ਉਹਦੇ ਕਰਮ ਦਾ ਅਸਰ ਬੱਚੇ ਉੱਤੇ ਬਹੁਤਾ ਜਾਂਦਾ ਹੈ, ਕਿਉਂਕਿ ਜਿਹਦੀ ਛਾਂ ਹੇਠ ਪਲਿਆ ਹੋਵੇ ਨਾ, ਜਿਸ ਦੀ ਛਾਂ ਹੇਠ ਕੋਈ ਛੋਟਾ ਰੁੱਖ ਪਲ ਜਾਵੇ, ਉਹਦੇ ਗੁਣ ਉਹਦੇ ਵਿੱਚ ਆ ਜਾਂਦੇ ਨੇ। ਜਦ ਮਾਂ ਬਾਪ ਨੀਵੇਂ ਦਰਜੇ ਦਾ ਕਰਮ ਕਰਦੇ ਹੋਣ, ਮਾੜੇ ਖੋਟੇ ਕਰਮ ਕਰਦੇ ਹੋਣ, ਬੱਚਾ ਧੀ ਪੁੱਤ ਆਪਣੇ ਆਪ ਵੈਸਾ ਹੋ ਜਾਂਦਾ, ਫਿਰ ਸੁਭਾਅ ਬਣ ਜਾਂਦਾ ਉਹਦਾ, ਫਿਰ ਉਹ ਖੂਨ ਵਿੱਚ ਉਹ ਚੀਜ਼ ਰਚ ਜਾਂਦੀ ਹੈ, ਫਿਰ ਕਈ ਪੁਸ਼ਤਾਂ ਕੁਲਾਂ ਤੱਕ ਉਹ ਚੱਲਦੀ ਰਹਿੰਦੀ ਹੈ, ਮੋੜ ਨਹੀਂ ਪੈਂਦਾ ਉਹਨੂੰ। ਸੋ ਇਉਂ ਆਪਣੇ ਸਤਿਗੁਰੂ ਦੀ ਮਹਿਮਾ ਸੁਣੀਏ, ਸਤਿਗੁਰਾਂ ਦੇ ਚਰਨਾਂ ਵਿੱਚ ਢਈਏ, ਅਰਦਾਸ ਕਰੀਏ, ਕਿਉਂਕਿ ਆਪਣਾ ਜ਼ੋਰ ਨਹੀਂ ਮਨ ਉੱਤੇ, ਮਨ ਹੀ ਨਾ ਮੰਨਦਾ ਹੈਗਾ, ਮਨ ਦਾ ਤਾਂ ਜ਼ੋਰ ਹੈ ਸਾਰਾ। ਤੇ ਇਹ ਕੰਮ ਕਿੱਥੋਂ ਸ਼ੁਰੂ ਹੋਣਾ? ਇਹ ਸਾਰਾ ਅਰਦਾਸ ਤੋਂ ਸ਼ੁਰੂ ਹੋਣਾ। ਅਰਦਾਸ ਵਿੱਚ ਬਹੁਤ ਬਲ ਹੈ, ਤਾਕਤ ਹੈ। ਉਹ ਗੱਲ ਵੱਖਰੀ ਕਿ ਸਾਡੀ ਸਮਝ ਵਿੱਚ ਨਹੀਂ ਹੈ ਤਾਕਤ ਕਿ ਕਿੱਡੀ ਵੱਡੀ ਤਾਕਤ ਹੈ। ਅਰਦਾਸ ਵਿੱਚ ਬਹੁਤ ਵੱਡੀ ਤਾਕਤ ਹੈ। ਜਦੋਂ ਮਨ ਅਤੇ ਤਨ ਦੇ ਨਾਲ ਇਕਾਗਰ ਹੋ ਕੇ ਅਰਦਾਸ ਕੀਤੀ ਜਾਂਦੀ ਹੈ ਤਾਂ ਗੁਰੂ ਘਰ ਦੇ ਵਿੱਚ ਗੁਰੂ ਅੱਗੇ ਪ੍ਰਵਾਨ ਹੁੰਦੀ ਹੈ, ਉਹ ਹੋਵੇਗੀ ਪ੍ਰਵਾਨ। ਤੇ ਕਰਨ ਦਾ ਤਰੀਕਾ ਹੈ, ਉਹਨੂੰ ਗੁਰੂ ਨੂੰ ਰਿਝਾਉਣਾ ਪੈਂਦਾ ਹੈ, ਗੁਰੂ ਅੱਗੇ ਝੁਕਣਾ ਪੈਂਦਾ ਕਿ ਡਾਢਿਆ ਤੇਰੇ ਅੱਗੇ ਕਾਹਦਾ ਜ਼ੋਰ ਹੈ, ਅਸੀਂ ਭੁੱਲਣ ਵਿੱਚ ਹਾਂ ਤੇ ਤੂੰ ਖਿਮਾ ਕਰਨ ਵਿੱਚ ਹੈ, ਤੂੰ ਵੱਡਿਆਂ ਵੱਡਿਆਂ ਦੋਖੀਆਂ ਨੂੰ, ਪਾਪੀਆਂ ਨੂੰ ਆਪਣੀ ਸ਼ਰਨ ਦੇ ਕੇ ਬਚਾਇਆ ਹੈ।
ਲੋਕ ਪਾਪ ਕਰ ਕਰ ਤੇਰੀ ਕਚਹਿਰੀ ਵਿੱਚ ਆਉਂਦੇ ਨੇ ਤੇ ਆ ਕੇ ਜਿਹੜਾ ਕੋਈ ਝੁਕ ਕੇ ਕਬੂਲ ਕਰ ਲੈਂਦਾ, ਤੂੰ ਉਹਨੂੰ ਬਖਸ਼ ਦਿੰਦਾ ਹੈ। ਕਿਉਂਕਿ ਮਾਂ ਬਾਪ ਦਾ ਸੁਭਾਅ ਕੀ ਹੈ? ਬੱਚਾ ਗਲਤੀ ਕਰੇ, ਚਾਹੇ ਉਹ ਕੁਪੁੱਤ ਨਿਕਲ ਜਾਵੇ, ਪਰ ਮਾਂ ਬਾਪ ਉਹਨੂੰ ਆਪਣਾ ਪੁੱਤਰ ਆਖਰੀ ਦਮ ਤੱਕ ਕਹਿੰਦੇ ਨੇ ਕਿ ਸਾਡੀ ਔਲਾਦ ਹੈ, ਮੇਰਾ ਖੂਨ ਹੈ, ਉਹਦਾ ਭਲਾ ਚਾਹੁੰਦੇ ਨੇ ਹਮੇਸ਼ਾ। ਉਹ ਗੱਲ ਵੱਖਰੀ ਕਿ ਕਿਸੇ ਗਲਤ ਰਸਤੇ ਉੱਤੇ ਪੈ ਕੇ ਉਹ ਆਪਣੇ ਮਾਂ ਬਾਪ ਦੀ ਬੇਕਦਰੀ ਕਰਦਾ, ਪਰ ਮਾਂ ਬਾਪ ਹਮੇਸ਼ਾ ਹੀ ਭਲਾ ਚਾਹੁੰਦੇ ਨੇ। ਇਸੇ ਤਰ੍ਹਾਂ ਗੁਰੂ parmatma ਹਰ ਇੱਕ ਮਨੁੱਖ ਦਾ, ਹਰ ਇੱਕ ਪ੍ਰਾਣੀ ਦਾ ਭਲਾ ਚਾਹੁੰਦਾ ਹੈ, ਪਰ Manukh Apne Made Karma Karke ਉਸ ਤੋਂ ਦੂਰ ਹੁੰਦਾ ਜਾਂਦਾ ਹੈ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਕਿਸੇ ਨੂੰ ਦੂਰ ਲੱਗਦਾ, ਕਿਸੇ ਨੂੰ ਨੇੜੇ ਲੱਗਦਾ। ਕਰਮ ਆਪੋ ਆਪਣੇ, ਜਿਹਦਾ ਚੰਗਾ ਕਰਮ ਹੈ, ਸਤ ਸੰਗਤ ਵਾਲਾ ਕਰਮ ਕਰਦਾ, ਜਿਹੜਾ ਸੇਵਾ ਕਰਦਾ, ਸਿਮਰਨ ਕਰਦਾ, ਉਹ ਕਹਿੰਦਾ ਬਹੁਤ ਨੇੜੇ ਹੈ, ਮੇਰੀ ਨੇੜੇ ਹੋ ਕੇ ਸੁਣਦਾ। ਤੇ ਜਿਹੜਾ ਪਾਪ ਕਰਦਾ, ਮਨ ਵਿੱਚ ਖੋਟੇ ਵਿਚਾਰ ਰੱਖਦਾ, ਲੋਕਾਂ ਨੂੰ, ਦੁਨੀਆ ਨੂੰ ਅਤਿਆਚਾਰੀ ਹੋ ਕੇ ਸਾਹਮਣੇ ਈਰਖਾ ਦੇ ਵੱਸ ਹੋ ਕੇ ਦੇਖਦਾ, ਉਹਨੂੰ ਦੂਰ ਲੱਗਦਾ, ਕਹਿੰਦਾ ਬਹੁਤ ਦੂਰ ਹੈ, ਪਤਾ ਨਹੀਂ ਦੇਖਾਂਗੇ ਜਦੋਂ ਸਮਾਂ ਆਇਆ ਦੇਖ ਲਾਂਗੇ ਉਦੋਂ। ਪਰ ਨਹੀਂ, ਉਹ ਡਾਢੇ ਅੱਗੇ ਜ਼ੋਰ ਨਹੀਂ, ਉਹਦੀ ਮਾਰ ਬਹੁਤ ਭੈੜੀ ਹੈ। ਫਿਰ ਉਹਦੀ ਮਾਰੀ ਚਪੇੜ ਫਿਰ ਬਹੁਤ ਦੂਰ ਤੱਕ ਵੱਜਦੀ ਹੈ, ਉਹਦਾ ਖੜਕਾ ਕਈ ਕੁਲਾਂ ਤੱਕ ਜਾਂਦਾ, ਫਿਰ ਉਹਦਾ ਇਸ ਜਨਮ ਤੱਕ ਨਹੀਂ, ਕਈ ਜਨਮਾਂ ਤੱਕ ਚਲਿਆ ਜਾਂਦਾ ਉਹਦਾ। ਦਾਗ ਦੋਸ਼ ਮੋਹਿ ਲੱਗ ਚੱਲਿਆ ਲਾਏ, ਫਿਰ ਇਹ ਦੋਸ਼, ਇਹ ਦਾਗ ਮੂੰਹ ਤੇ ਲਾ ਕੇ ਫਿਰ ਬੰਦਾ ਮਨੁੱਖ ਇਸ ਜਹਾਨ ਤੋਂ ਅਲਵਿਦਾ ਕਹਿ ਜਾਂਦਾ, ਕੁਛ ਕਰ ਨਹੀਂ ਪਾਉਂਦਾ ਫਿਰ। ਇਸ ਲਈ ਸਮਾਂ ਮਿਲਿਆ, ਅਵਸਰ ਮਿਲਿਆ, ਮਨੁੱਖਾ ਦੇਹੀ ਮਿਲੀ ਹੈ, ਬੁੱਧੀ ਮਿਲੀ ਹੈ ਅਕਾਲ ਪੁਰਖ ਦੀ ਬਖਸ਼ਿਸ਼ ਦੇ ਨਾਲ, ਇਹਦਾ ਚੰਗਾ ਸੁਚੱਜੇ ਪਾਸੇ ਨੂੰ ਧਿਆਨ ਲਾਇਆ ਜਾਵੇ, ਗੁਰੂ parmatma ਵੱਲ ਨੂੰ ਹੋਇਆ ਜਾਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿੱਡੀ ਕੁਰਬਾਨੀ ਹੈ ਨਾ, ਜੇ ਕੋਈ ਬੰਦਾ ਇਹਨੂੰ ਧਿਆਨ ਨਾਲ ਵਿਚਾਰ ਲਵੇ, ਪੜ੍ਹ ਲਵੇ, ਤਾਂ ਉਹ ਗੁਰੂ ਵਾਲਾ ਬਣੇ ਤੋਂ ਬਿਨਾਂ ਰਹਿ ਨਹੀਂ ਸਕਦਾ। ਉਹ ਕਹਿੰਦਾ ਦੁਨੀਆ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਵੱਡਾ ਕੋਈ ਹੈ ਹੀ ਨਹੀਂ। ਜੇ ਤੁਸੀਂ ਇਸ਼ਕ ਕਰਨਾ ਹੈ, ਪ੍ਰੇਮ ਕਰਨਾ ਹੈ, ਤਾਂ ਗੁਰੂ ਨਾਲ ਕਰਕੇ ਦੇਖ। ਗੁਰੂ ਗੋਬਿੰਦ ਸਿੰਘ ਨੇ ਤੇ ਜੇ ਉਹਨਾਂ ਨਾਲ ਕਰਨ ਦਾ ਕਾਰਨ ਕੀ ਹੈ? ਕਿਉਂਕਿ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹਰ ਇੱਕ ਨਾਲ ਪ੍ਰੇਮ ਕੀਤਾ। ਬਾਣੀ ਹੈ ਨਾ ਉਹਨਾਂ ਦੀ, ਬਚਨ ਨੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੁਸੀਂ ਇੱਕ ਗੱਲ ਦੇਖੋ ਧਿਆਨ ਦੇ ਨਾਲ, ਇਤਿਹਾਸ ਸ਼ਾਇਦ ਤੁਸੀਂ ਪੜ੍ਹਿਆ ਜਾਂ ਨਹੀਂ ਪੜ੍ਹਿਆ। ਇੱਕ ਹਿੰਦੂ ਧਰਮ ਦਾ ਬੰਦਾ ਆਰੀਆ ਸਮਾਜੀ ਕੱਟੜ, ਔਰ ਉਹ ਸਵਾਮੀ ਵਿਵੇਕਾਨੰਦ ਦਾ ਅਗਾਂਹ ਚੇਲਾ ਹੈ। ਉਹਦੀ ਇੱਕ ਪੁਸਤਕ ਹੈ, ਉਹ ਆਮ ਹੀ punjabi ਵਿੱਚ ਮਿਲ ਜਾਂਦੀ, ਤੁਸੀਂ ਕਿਸੇ ਸਟਾਲ ਤੋਂ ਲੈ ਕੇ ਪੜ੍ਹ ਸਕਦੇ ਹੋ। ਉਹ ਬਹੁਤ ਸੋਹਣੀ ਕਿਤਾਬ ਹੈ। ਚਲੋ ਆਪਣੇ ਧਰਮ ਦਾ ਬੰਦਾ ਆਪਣੇ ਧਰਮ ਦੀ ਉਸਤਤ ਕਰਦਾ ਸ਼ੋਭਦਾ ਹੈ, ਪਰ ਜਦੋਂ ਕੋਈ ਹੋਰ ਧਰਮ ਦਾ ਬੰਦਾ, ਗੈਰ ਧਰਮ ਦਾ ਬੰਦਾ ਆਪਣੇ ਧਰਮ ਵਾਲੇ ਕਿਸੇ ਮਹਾਤਮਾ ਦੀ, ਗੁਰੂ ਦੀ, ਪੈਗੰਬਰ ਦੀ ਉਸਤਤ ਕਰਦਾ, ਤੇ ਉਹਦੇ ਕਰਨ ਪਿੱਛੇ ਬਹੁਤ ਵੱਡੀ ਉਹਦੀ ਖੋਜ ਹੁੰਦੀ ਹੈ। ਕਿਉਂਕਿ ਆਪਾਂ ਕਿਸੇ ਗੈਰ ਧਰਮ ਬੰਦੇ ਦੇ ਪੈਗੰਬਰ ਦੀ ਉਸਤਤ ਕਰਨੀ ਹੈ, ਬਹੁਤ ਖੋਜ ਪੜਤਾਲ ਕਰਾਂਗੇ। ਇਉਂ ਉਹ ਲਾਲਾ ਉਹਦਾ ਨਾਮ ਲਾਲਾ ਕਰਕੇ ਪਿਆ ਮੂਹਰੇ, ਲਾਲਾ ਦੌਲਤ ਰਾਏ ਦੀਆਂ ਨਜ਼ਰਾਂ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਇਹ ਉਸ ਪੁਸਤਕ ਦਾ Title ਹੈ। ਤੇ ਜਿਵੇਂ ਜਿਵੇਂ ਤੁਸੀਂ ਉਹ ਪੁਸਤਕ ਪੜ੍ਹੋਗੇ, ਤੁਸੀਂ ਮਹਿਸੂਸ ਕਰੋਗੇ ਕਿ ਦੁਨੀਆ ਉੱਤੇ ਕੀ ਕੁਝ ਹੋਇਆ। 11ਵੀਂ 10ਵੀਂ ਸਦੀ ਤੋਂ ਲੈ ਕੇ 17ਵੀਂ ਸਦੀ ਤੱਕ ਹਿੰਦੁਸਤਾਨ ਮੁਗਲਾਂ ਦਾ, ਮੁਸਲਮਾਨਾਂ ਦਾ ਗੁਲਾਮ ਬਣ ਕੇ ਰਿਹਾ। ਤੇ ਗੁਲਾਮ ਕਿਵੇਂ ਹੋਇਆ ਉਹ ਸਾਰਾ A to Z ਲਿਖਦਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ। ਤੇ ਉਹ ਇਹ ਗੱਲ ਕਹਿੰਦਾ ਹੈ ਕਿ ਐਡੇ ਵੱਡੇ ਵੱਡੇ ਹਿੰਦੂ ਰਾਜੇ ਹੋਏ, ਰਾਜਪੂਤ ਘਰਾਣੇ ਹੋਏ, ਤਲਵਾਰਾਂ ਵਾਹੁਣ ਵਾਲੇ ਹੋਏ, ਛਤਰੀ ਹੋਏ, ਕਹਿੰਦਾ ਔਰੰਗਜ਼ੇਬ ਦੇ ਡਰ ਕਰਕੇ ਸਾਰੇ ਘਰੋਂ ਘਰੀ ਬੈਠ ਗਏ, ਕਿਸੇ ਦੀ ਦਲੇਰੀ ਕੰਮ ਨਾ ਆਈ, ਪਹਾੜਾਂ ਵਿੱਚ ਛਿਪ ਕੇ ਚਲੇ ਗਏ ਜਿਹੜੇ ਵੱਡੇ ਵੱਡੇ ਰਾਜੇ ਮਹਾਰਾਜੇ ਖਵਾਉਂਦੇ ਸਨ। ਪਰ ਕਹਿੰਦਾ ਧੰਨ ਜਿਗਰਾ ਉਸ ਕਲਗੀਆਂ ਵਾਲੇ ਬਾਪੂ ਦਾ, ਗੁਰੂ ਗੋਬਿੰਦ ਸਿੰਘ ਦਾ, ਜਿਹਨੇ ਭਰੀ ਜਵਾਨੀ ਵਿੱਚ ਹਥਿਆਰ ਚੁੱਕ ਕੇ ਸ਼ਸਤਰ ਵਿੱਦਿਆ, ਸ਼ਾਸਤਰ ਵਿੱਦਿਆ ਦਾ ਅਧਿਐਨ ਕਰਕੇ ਹਿੰਦੁਸਤਾਨ ਦੀ ਧਰਤੀ ਦੇ ਇਸ ਲੋਕਾਂ ਦੇ ਗਲਿਆਂ ਦੇ ਵਿੱਚੋਂ 7 ਸਦੀਆਂ ਦੀ ਗੁਲਾਮੀ ਨੂੰ ਲਾਹ ਕੇ ਸੁੱਟਿਆ। ਉਹਨੇ ਖੜਨਾ ਸਿਖਾਇਆ ਮਰਦਾਂ ਵਾਂਗੂ ਸਾਹਮਣੇ ਹੋ ਕੇ ਜ਼ਾਲਮਾਂ ਦੇ। ਇਹ ਸਪਿਰਿਟ ਭਰੀ, ਇਹ ਹੌਸਲਾ ਭਰਿਆ ਭਾਰਤ ਵਰਸ਼ ਦੇ ਲੋਕਾਂ ਦੇ ਵਿੱਚ, ਕਿਹਾ ਕਿ ਇੱਕ ਇਉਂ ਘਰਾਂ ਵਿੱਚ ਬੈਠ ਕੇ ਆਪੋ ਆਪਣੇ ਟਿਕਾਣਿਆਂ ਵਿੱਚ ਬਹਿ ਕੇ ਇਹ ਸਰਨਾ ਨਹੀਂ, ਗੁਲਾਮੀ ਗਲੋਂ ਨਹੀਂ ਲੱਥਣੀ, ਇਹ ਲਾਹੁਣੀ ਪੈਣੀ ਹੈ, ਇਹ ਜੰਜੀਰਾਂ ਲਾਹੁਣੀਆਂ ਪੈਣੀਆਂ ਨੇ। ਤੇ ਆ ਗੁਰੂ ਕੇ ਸਿੱਖਾ, ਇਸ guru nanak ਦੇ ਘਰ ਦੇ ਵਿੱਚ ਦਾਖਲਾ ਲੈ, ਅੰਮ੍ਰਿਤਧਾਰੀ ਬਣ, ਪੰਜਾਂ ਕਕਾਰਾਂ ਦੀ ਰਹਿਤ ਰੱਖ। ਤੇ 1699 ਈਸਵੀ ਨੂੰ ਸਤਿਗੁਰਾਂ ਨੇ ਉਹ ਸੰਪੂਰਨ khalsa ਤਿਆਰ ਕੀਤਾ, ਇੱਕ ਪੂਰਨ ਮਨੁੱਖ ਬਣਾਇਆ। ਪਹਿਲਾਂ ਸਿੱਖ ਸੀ, ਫਿਰ khalsa ਸਜਾਇਆ, ਸਿੰਘ ਨਾਂ ਦੀ ਪਦਵੀ ਦਿੱਤੀ, ਬੀਬੀਆਂ ਨੂੰ ਕੌਰ ਦੀ ਪਦਵੀ ਦਿੱਤੀ। ਇਉਂ ਮਹਾਰਾਜ ਨੇ ਕੁੱਲ ਕਾਇਨਾਤ, ਕੁੱਲ ਦੁਨੀਆ ਦੇ ਵਿੱਚੋਂ ਇੱਕ khalsa ਸਜਾ ਕੇ ਇੱਕ ਮਨੁੱਖ ਦੀ ਪਰਿਭਾਸ਼ਾ ਨੂੰ ਸੰਪੂਰਨ ਕੀਤਾ ਕਿ ਆਹ ਮੈਂ ਸੰਪੂਰਨ ਮਨੁੱਖ ਬਣਾਤਾ। ਨਹੀਂ, ਇਹ ਤੋਂ ਪਹਿਲਾਂ ਜਿੰਨੇ ਧਰਮ ਹਨ, ਕੋਈ ਉਹਨਾਂ ਦਾ ਨਿਰਾਦਰ ਕਰਨ ਲਈ ਨਹੀਂ ਕਿਹਾ ਜਾ ਰਿਹਾ ਹੈ। ਹਰ ਧਰਮ ਦੇ ਵਿੱਚ ਕੋਈ ਨਾ ਕੋਈ ਘਾਟ ਕਮਜ਼ੋਰੀ ਛੱਡੀ ਗਈ ਹੈ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੋਈ ਘਾਟ ਨਹੀਂ ਛੱਡੀ khalsa ਤਿਆਰ ਕਰਨ ਵਿੱਚ। ਮਹਾਰਾਜ ਕਹਿੰਦੇ ਤੁਸੀਂ ਭਗਤੀ ਵੀ ਕਰਨੀ ਹੈ, ਇੱਕ ਹੱਥ ਵਿੱਚ ਮਾਲਾ ਵੀ ਹੈ ਤੇ ਦੂਜੇ ਵਿੱਚ ਸ਼ਸਤਰ ਵੀ ਰੱਖਣਾ। ਜੇ ਕੋਈ ਚੜ੍ਹ ਕੇ ਆ ਗਿਆ, ਤੁਹਾਡੀ ਭਗਤੀ ਨੂੰ ਟੁੰਬਣਾ ਚਾਹੁੰਦਾ ਹੈ, ਮਾਰਨਾ ਚਾਹੁੰਦਾ ਹੈ, ਸਾਹਮਣੇ ਹੋ ਕੇ ਸਿੱਖਾ ਲੜ ਉਹਦੇ। ਤੂੰ ਕਾਇਰ ਨਹੀਂ, ਡਰਪੋਕ ਨਹੀਂ, ਮਰਦ ਹੈ ਤੂੰ, ਸ਼ੇਰ ਦਾ ਬੱਚਾ ਹੈ, ਸ਼ੇਰਾਂ ਵਾਂਗੂ ਲੜ। ਸ਼ੇਰ ਦੇ ਬੱਚੇ ਦਾ ਕੀ ਕਰਮ ਹੈ? ਉਹ ਸ਼ਿਕਾਰ ਕਰਦਾ, ਸਾਹਮਣੇ ਹੋ ਕੇ ਹਿੱਕ ਡਾਹ ਕੇ ਲੜਦਾ, ਲੜ ਫਿਰ ਇਹਦੇ ਨਾਲ। ਇਹ ਸਪਿਰਿਟ ਭਰੀ ਸਤਿਗੁਰਾਂ ਨੇ। ਸੋ ਇਉਂ ਸਾਧ ਸੰਗਤ ਜੀ, ਇਹ ਸੁਣਨ ਦੀ ਮਹਿਮਾ ਹੈ, ਮਹਾਤਮਾ ਹੈ ਨਾਮ ਦੀ। ਜਿਨ੍ਹਾਂ ਨੇ ਨਾਮ ਸੁਣਿਆ, ਮਹਾਰਾਜ ਕਹਿੰਦੇ ਵਡਿਆਈ ਕਰਦੇ ਹਨ ਨਾਮ ਦੀ। ਸਤਿਗੁਰੂ ਸ੍ਰੀ guru nanak ਦੇਵ ਮਹਾਰਾਜ ਜੀ ਇਸ ਪੌੜੀ ਦੇ ਵਿੱਚ ਆਓ, ਸਾਰੀ ਸੰਗਤ ਇਸ ਪ੍ਰੇਮਾ ਭਗਤੀ ਵਾਲੇ ਸਤਿਗੁਰਾਂ ਦੇ ਪ੍ਰਵਚਨਾਂ ਨੂੰ ਸਰਵਣ ਕਰੀਏ। ਇਸੇ ਤਰ੍ਹਾਂ ਸਾਧ ਸੰਗਤ, ਸਾਰੀ ਸੰਗਤ ਅਸੀਸ ਬਖਸ਼ੋ। ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੁਣਿਐ ਈਸਰ ਬਰਮਾ ਇੰਦ, ਸੁਣਿਐ ਮੁਖ ਸਲਾਹਣ ਮੰਦ। ਸਤਿਗੁਰੂ ਸ੍ਰੀ guru nanak ਦੇਵ ਮਹਾਰਾਜ ਜੀ ਸ੍ਰੀ japji ਸਾਹਿਬ ਜੀ ਦੀ ਇਸ ਪਾਵਨ ਬਾਣੀ ਦੇ ਅੰਦਰ ਇਸ ਨੌਵੀਂ ਪੌੜੀ ਦੇ ਵਿੱਚ parmatma ਦੇ ਨਾਮ ਦੀ ਸੁਣਨ ਦੀ ਮਹਿਮਾ ਨੂੰ ਬਿਆਨ ਕਰ ਰਹੇ ਨੇ ਕਿ ਤੂੰ ਭਲਿਆ ਉਹਦਾ ਨਾਮ ਸੁਣਨਾ ਹੀ ਸ਼ੁਰੂ ਕਰ ਦੇ ਆਪਣੇ ਕੰਨਾਂ ਰਾਹੀਂ। ਤੇ ਸੁਣਨ ਦੀ ਮਹਿਮਾ ਇਹ ਹੈ ਕਿ ਸੁਣਿਆ ਈਸਰ ਬਰਮਾ ਇੰਦ, ਇਹ ਜਿਹੜੇ ਈਸਰ ਸ਼ਿਵ ਜੀ ਹੋਏ ਨੇ, ਸ਼ਿਵ ਭਗਵਾਨ ਹੋਏ ਨੇ, ਔਰ ਬਰਮਾ ਜਿਹੜੇ ਬ੍ਰਹਮਾ ਜੀ ਹੋਏ ਨੇ, ਔਰ ਇੰਦ ਵਿਸ਼ਨੂੰ ਜੀ ਹੋਏ ਨੇ, ਇਹ ਤਿੰਨ ਵੱਡੇ ਦੇਵਤੇ ਹੋਏ ਨਾ, ਜਿਨ੍ਹਾਂ ਦੀ ਕਾਰਜ ਲਾਈ ਗਈ, ਕਾਰ ਕਿਰਿਆ ਉਹਨਾਂ ਨੂੰ ਦਿੱਤੀ ਗਈ ਕਿ ਇੱਕ ਸ੍ਰਿਸ਼ਟੀ ਦੀ ਪਾਲਣਾ ਕਰਨ ਵਾਲੇ ਨੇ, ਇੱਕ ਪੈਦਾ ਕਰਨ ਵਾਲੇ ਨੇ, ਇੱਕ ਲੈਤਾ ਕਰਨ ਵਾਲੇ ਨੇ। ਪਰ ਉਹ parmatma ਹੀ ਕਰਾ ਰਿਹਾ, ਸਭ ਤੋਂ ਉੱਪਰ ਉਹ ਹੈ, ਸਰਕਾਰ ਉਹਦੀ ਹੈ, ਇਹ ਸਿਰਫ ਕਰਮਚਾਰੀ ਹਨ। ਤੇ ਪੂਜਣਾ ਕਿਹਨੂੰ ਚਾਹੀਦਾ, ਰਾਜੇ ਨੂੰ ਕਿ ਕਰਮਚਾਰੀਆਂ ਨੂੰ? ਜਦ ਰਾਜੇ ਨਾਲ ਸਿੱਧਾ ਸੰਬੰਧ ਬਣ ਜਾਏ ਤੇ ਫਿਰ ਕਰਮਚਾਰੀਆਂ ਦੀ ਬਹੁਤੀ ਕੋਈ ਅਹਿਮੀਅਤ ਨਹੀਂ ਰਹਿ ਜਾਂਦੀ, ਕਿਉਂਕਿ ਰਾਜੇ ਦਾ ਹੁਕਮ ਚੱਲਦਾ ਹੈ ਨਾ। ਪਰ ਹੋਇਆ ਕੀ, ਭਾਰਤ ਵਰਸ਼ ਦੇ ਲੋਕ, ਹਿੰਦੁਸਤਾਨ ਦੀ ਧਰਤੀ ਦੇ ਲੋਕ, ਜਦੋਂ ਮੁਸਲਮਾਨਾਂ ਆ ਕੇ ਗਲਾਂ ਦੇ ਵਿੱਚ ਇਹਨਾਂ ਦੇ ਗੁਲਾਮੀ ਦੀਆਂ ਜੰਜੀਰਾਂ ਪਾਈਆਂ, ਉਹਨਾਂ ਵੇਖਿਆ ਕਿ ਇਹ ਤਾਂ ਆਪੋ ਆਪਣੇ ਦੇਵੀ ਦੇਵਤਿਆਂ ਦੀ ਪੂਜਾ ਵਿੱਚ ਲੱਗੇ ਹੋਏ ਨੇ, ਕੋਈ ਸ਼ਿਵ ਦੀ ਪੂਜਾ ਕਰ ਰਿਹਾ, ਕੋਈ ਬ੍ਰਹਮਾ ਜੀ ਦੀ, ਕੋਈ ਵਿਸ਼ਨੂੰ ਦੀ। ਇੱਥੋਂ ਤੱਕ ਨਿਘਾਰ ਆ ਗਿਆ, ਇੱਥੋਂ ਤੱਕ ਲੋਕ ਚਲੇ ਗਏ। ਜੇ ਕੁਛ ਵੀ ਪੂਜਣ ਨੂੰ ਮਿਲਿਆ ਨਾ, ਦਰਖਤਾਂ ਦੀ ਪੂਜਾ ਸ਼ੁਰੂ ਕਰ ਦਿੱਤੀ, ਪੱਥਰਾਂ ਦੀ ਪੂਜਾ ਕਰਤੀ, ਜਿੱਥੇ ਕੋਈ ਪੀਰ ਫਕੀਰ ਮਰ ਗਿਆ ਉਹਦੀ ਕਬਰ ਦੀ ਪੂਜਾ ਸ਼ੁਰੂ ਹੋ ਗਈ। ਇੱਥੋਂ ਤੱਕ ਲੋਕਾਂ ਨੇ ਇਹ ਪੂਜਾ ਕਰਨੀ ਆਰੰਭ ਕਰ ਦਿੱਤੀ। ਚਲੋ ਸਾਡਾ ਕੋਈ ਕਿਸੇ ਨਾਲ ਵਿਰੋਧ ਨਹੀਂ, ਪਰ ਉਹ ਵਿਦਵਾਨ ਇਹ ਗੱਲ ਲਿਖਦਾ ਹੈ ਕਿ ਐਡੇ ਐਡੇ ਦੇਵੀ ਦੇਵਤਿਆਂ ਦੀ ਪੂਜਾ ਕਰਨ ਦੇ ਬਾਅਦ ਵੀ ਬ੍ਰਾਹਮਣਾਂ ਦੇ ਹੱਥੋਂ ਇਹ ਦੇਸ਼ ਦੀ ਜਿੰਨੀ ਰਾਜ ਸੱਤਾ ਸੀ ਉਹ ਜਾਂਦੀ ਰਹੀ। ਆਪੋ ਭਾਟ ਆਪੋ ਆਪੋ ਵਿੱਚ ਪਾਟ ਗਏ ਸਾਰੇ ਲੋਕ, ਕੋਈ ਕਿਸੇ ਦੇਵੀ ਦੇਵਤੇ ਕੰਮ ਨਹੀਂ ਆਇਆ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਨੇ ਇਹ ਗੱਲ ਆਖੀ ਕਿ ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਸੈਫ ਸਰੋਹੀ ਸਹਿਥੀ ਯਹ ਹਮਾਰਾ ਪੀਰ। ਉਹ ਸਿੱਖਾ, ਤੇਰਾ ਪੀਰ ਕੋਈ ਦੇਵੀ ਦੇਵਤਾ ਨਹੀਂ ਹੋਵੇਗਾ, ਕੋਈ ਕਬਰ ਵਾਲਾ ਨਹੀਂ ਹੋਵੇਗਾ, ਕੋਈ ਡੇਰੇ ਵਾਲਾ ਨਹੀਂ ਹੋਵੇਗਾ, ਤੇਰਾ ਪੀਰ ਤੇਰਾ ਸ਼ਸਤਰ ਹੋਵੇਗਾ, ਜਿਹੜਾ ਤੇਰਾ ਸਦਾ ਲੱਕ ਨਾਲ ਲੱਗਾ ਰਹੇਗਾ ਤੇਰੇ। ਇਹ ਤੇਰਾ ਪੀਰ ਹੈ। ਪੀਰ ਦਾ ਕੰਮ ਕੀ ਹੈ? ਮੁਸੀਬਤ ਔਖੇ ਵੇਲੇ ਕੰਮ ਆਉਣਾ, ਰੱਖਿਆ ਕਰਨੀ। ਤੇ ਤੁਸੀਂ ਰਾਤ ਬਰਾਤੇ ਕਿਧਰੇ ਨਿਕਲ ਜਾਓ, ਜੇ ਕੋਲ ਸ਼ਸਤਰ ਹੈ ਤਾਂ ਕਿਸੇ ਦੀ ਹਿੰਮਤ ਨਹੀਂ ਤੁਹਾਨੂੰ ਹੱਥ ਪਾਵੇ। ਸ਼ਸਤਰ ਰੱਖਿਆ ਕਰਦਾ ਪੀਰ ਹੈ। ਇਸ ਲਈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਸਿਧਾਂਤ ਦਿੱਤਾ ਕਿ ਸਿੱਖ ਦਾ ਪੀਰ ਕੋਈ ਡੇਰੇ ਵਾਲਾ ਪੀਰ ਨਹੀਂ ਹੋਵੇਗਾ। ਉਹਦਾ ਪੀਰ ਇਹ ਸੈਫ, ਇਹ ਕਿਰਪਾਨਾਂ, ਇਹ ਖੰਡੇ, ਇਹ ਦੋ ਧਾਰੇ ਖੰਡੇ, ਇਹ ਤੀਰ, ਇਹ ਨੇਜੇ, ਇਹ ਭਾਲੇ, ਇਹ ਬੰਦੂਕਾਂ ਹੋਣਗੀਆਂ, ਕਿਉਂਕਿ ਉਹਦੀ ਰੱਖਿਆ ਕਰਨਗੀਆਂ, ਔਖੇ ਵੇਲੇ ਕੰਮ ਆਉਣਗੀਆਂ।
ਸੋ ਇਹ ਸਤਿਗੁਰਾਂ ਦਾ ਸਿਧਾਂਤ ਹੈ। ਸੋ ਇਉਂ ਸਾਧ ਸੰਗਤ ਜੀ, ਸਤਿਗੁਰੂ ਸ੍ਰੀ guru nanak ਦੇਵ ਮਹਾਰਾਜ ਜੀ ਕਹਿੰਦੇ, ਸੁਣਿਆ ਈਸਰ ਬਰਮਾ ਇੰਦ, parmatma ਦੇ ਨਾਮ ਨੂੰ ਸੁਣਨ ਦੇ ਨਾਲ ਜੋ ਤਾਕਤ, ਜੋ ਗਿਆਨ ਸ਼ਿਵ ਭਗਵਾਨ ਕੋਲ ਹੈ, ਬ੍ਰਹਮਾ ਜੀ ਦੇ ਕੋਲ ਹੈ, ਵਿਸ਼ਨੂੰ ਜੀ ਦੇ ਕੋਲ ਹੈ, ਉਹੀ ਗਿਆਨ ਸਿੱਖਾ ਤੇਰੇ ਕੋਲ ਵੀ ਆ ਜਾਵੇਗਾ। ਜਿਹੜਾ ਉਹਨਾਂ ਕੋਲ ਤਾਕਤਾਂ ਆਈਆਂ, ਉਹਨਾਂ ਕੋਲ ਗਿਆਨ ਆਇਆ, ਉਹ ਤੇਰੇ ਕੋਲ ਵੀ ਆ ਜਾਵੇਗਾ। ਤੂੰ ਕੰਮ ਕਰ, ਸੁਣਨਾ ਸ਼ੁਰੂ ਕਰ ਰੱਬ ਦੇ ਨਾਮ ਨੂੰ, parmatma ਦੇ ਨਾਮ ਨੂੰ, ਕਿਉਂਕਿ ਇੰਨਾ ਸ਼ਿਵ ਜੀ ਨੇ, ਭਗਵਾਨ ਸ਼ਿਵ ਨੇ, ਭਗਵਾਨ ਬ੍ਰਹਮਾ ਜੀ, ਭਗਵਾਨ ਵਿਸ਼ਨੂੰ ਜੀ ਜਿਹੜੇ ਹਨ, ਇਹ ਤਿੰਨ ਦੇਵਤੇ ਨੇ, ਇਹਨਾਂ ਨੇ ਵੀ ਆਪਣੇ ਵੇਦਾਂ ਦੇ ਵਿੱਚ ਨਾਮ ਦੀ ਮਹਿਮਾ ਨੂੰ ਕਥਨ ਕੀਤਾ ਕਿ ਵੇਦ ਵੀ ਜਿਹੜੇ ਨੇ ਉਹ ਚੀਕ ਪੁਕਾਰ ਕੇ ਕਹਿ ਰਹੇ ਨੇ ਕਿ ਨਾਮ ਤੋਂ ਬਿਨਾਂ ਸਾਰਾ ਕੁਝ ਹੋਰ ਖਾਲੀ ਹੈ, ਨਾਮ ਤੋਂ ਬਿਨਾਂ ਹੋਰ ਸਭ ਕੁਝ ਕੂੜ ਹੈ, ਝੂਠ ਹੈ, ਕੇਵਲ ਰੱਬ ਦਾ ਨਾਮ ਸੱਤ ਹੈ, ਸੱਚਾ ਹੈ, ਉਹਦਾ ਨਾਮ ਲਓ। ਤੁਸੀਂ ਕਿਸੇ ਦਰਖਤ ਦੀ ਪੂਜਾ ਵਿੱਚ ਨਾ ਜੁੜ ਜਾਓ, ਕਿਸੇ ਭੈਰੋ ਦੀ ਪੂਜਾ ਵਿੱਚ ਨਾ ਜੁੜ ਜਾਓ, ਕਿਸੇ ਮਾਤਾ ਦੀ ਪੂਜਾ ਵਿੱਚ ਨਾ ਜੁੜ ਜਾਓ। ਇਹ ਤਾਂ ਉਸ ਰੱਬ ਦੇ ਕਰਮਚਾਰੀ ਨੇ, ਸਿੱਧਾ ਉਹਦੇ ਕੋਲੋਂ ਮੰਗੋ, ਉਹਦੇ ਕੋਲੋਂ ਮੰਗਣਾ ਸਿੱਖੋ। ਤੇ ਗੁਰੂ ਸਾਹਿਬ ਨੇ ਇਹ ਰਸਤਾ ਦਿਖਾਇਆ। parmatma ਦੇ ਨਾਮ ਵਿੱਚੋਂ ਸਾਰੀਆਂ ਬਰਕਤਾਂ ਮਿਲਦੀਆਂ ਨੇ। ਤੁਹਾਡੀ ਜੋ ਵੀ ਇੱਛਾ ਹੈ ਉਹ ਪੂਰੀ ਹੋਵੇਗੀ, parmatma ਕਰੇਗਾ। ਉਹਦਾ ਨਾਮ ਜਪੋ। ਤੇ ਨਾਮ ਜਪਣਾ ਹੀ ਸਭ ਤੋਂ ਔਖੀ ਗੱਲ ਹੈ, ਕਿਉਂਕਿ ਆਪਣੇ ਆਪ ਨਾਲ ਬਹਿਣਾ ਪੈਂਦਾ ਹੈ, ਸਮਾਂ ਦੇਣਾ ਪੈਂਦਾ ਹੈ, ਬੰਦਗੀ ਕਰਨੀ ਪੈਂਦੀ ਹੈ। ਤੇ ਜਦੋਂ ਬੰਦਾ ਨਾਮ ਜਪਣਾ ਸ਼ੁਰੂ ਕਰਦਾ, ਉਹਨੂੰ ਆਪਣਾ ਆਪਾ ਪਹਿਲਾਂ ਦਿਖਾਈ ਦਿੰਦਾ ਕਿ ਮੇਰਾ ਮਨ ਕਿੰਨਾ ਕੁ ਮੈਲਾ ਹੈ। ਭੱਜਦਾ ਬੰਦਾ, ਉਹ ਕਹਿੰਦਾ ਜਿਹੜਾ ਖਿਆਲ ਮੈਨੂੰ ਚੰਗੇ ਭਲੇ ਨੂੰ ਐਵੇਂ ਕੰਮ ਕਾਰ ਕਰਦਿਆਂ ਨਹੀਂ ਆਉਂਦਾ, ਉਹ ਨਾਮ ਜਪਦਿਆਂ ਭੈੜੇ ਭੈੜੇ ਖਿਆਲ ਆਉਂਦੇ ਨੇ। ਜਿਹੜਾ ਮੈਂ ਮਾੜਾ ਪਾਪ ਕਦੇ ਮਨ ਵਿੱਚ ਚਿਤਵਿਆ ਨਹੀਂ ਹੁੰਦਾ, ਉਹ ਪਾਪ ਕਰਨ ਦੀ ਇੱਛਾ ਆ ਜਾਂਦੀ ਕਈ ਵਾਰ, ਐਸਾ ਸਾਹਮਣੇ ਆਉਂਦਾ। ਕਾਰਨ ਕੀ ਹੈ? ਕਿਉਂਕਿ ਜਦੋਂ ਕਿਸੇ ਸ਼ੀਸ਼ੇ ਦੇ ਉੱਤੇ ਪਏ ਦਾਗ ਨੂੰ ਸਾਫ਼ ਕਰਦੇ ਨਾ ਆਪਾਂ ਗਿੱਲੇ ਕੱਪੜੇ ਨਾਲ, ਉਹ ਦਾਗ ਹੋਰ ਗੂੜਾ ਹੋ ਜਾਂਦਾ ਥੋੜ੍ਹਾ ਜਿਹਾ। ਬੰਦਾ ਘਬਰਾਉਂਦਾ ਕਿ ਤਾਂ ਹੋਰ ਗੰਦਾ ਹੋ ਗਿਆ, ਹੁਣ ਤਾਂ ਦਿਸਣਾ ਹੀ ਬੰਦ ਹੋ ਗਿਆ ਜਮਾਂ ਹੀ। ਪਰ ਜਿਵੇਂ ਜਿਵੇਂ ਆਪਾਂ ਉਸ ਸ਼ੀਸ਼ੇ ਨੂੰ, ਦਰਪਣ ਨੂੰ ਸਾਫ਼ ਕਰਦੇ ਜਾਂਦੇ ਹਾਂ, ਤਾਂ ਆਪਣੀ ਸੂਰਤ ਸਾਹਮਣੇ ਦਿਸਣ ਲੱਗ ਜਾਂਦੀ ਸਾਫ਼-ਸਾਫ਼। ਇਸੇ ਤਰ੍ਹਾਂ ਨਾਮ ਜਿਹੜਾ ਹੈ ਸਭ ਤੋਂ ਪਹਿਲਾਂ ਤੇਰੇ ਅੰਦਰ ਦੀ ਮੈਲ ਨੂੰ ਦਿਖਾਉਂਦਾ ਕੱਢ ਕੇ। ਜਿਵੇਂ ਬੀਬੀਆਂ ਮਾਈਆਂ ਕੱਪੜੇ ਧੋਂਦੀਆਂ ਨਾ, ਕੱਪੜੇ ਉੱਤੇ, ਚਿੱਟੇ ਕੱਪੜੇ ਉੱਤੇ ਦਾਲ ਦਾ ਦਾਗ ਲੱਗ ਜਾਏ, ਜਦੋਂ ਉਹਨੂੰ ਧੋਈਦਾ ਉਹ ਦਾਗ ਪੀਲੇ ਤੋਂ ਲਾਲ ਗੂੜਾ ਹੋ ਜਾਂਦਾ, ਸੁਰਖ ਹੋ ਜਾਂਦਾ, ਹੋਰ ਲਾਲੀ ਫੜ ਜਾਂਦਾ, ਬੰਦਾ ਘਬਰਾ ਜਾਂਦਾ ਕਿ ਦਾਗ ਤਾਂ ਹੋਰ ਗੂੜਾ ਹੋ ਗਿਆ। ਪਰ ਜਦੋਂ ਉਹਨੂੰ ਥੋੜ੍ਹਾ ਜਿਹਾ ਹੋਰ ਸਾਬਣ ਲਾ ਕੇ ਚੰਗੀ ਤਰ੍ਹਾਂ ਧੋ ਕੇ ਧੁੱਪੇ ਪਾ ਦਈਏ ਤਾਂ ਦਾਗ ਧੁੱਪ ਦੇ ਨਾਲ ਉਹ ਉੱਡ ਜਾਂਦਾ, ਚਲਿਆ ਜਾਂਦਾ। ਇਹੀ ਤਰੀਕਾ ਨਾ ਜੀ, ਤੁਸੀਂ ਸਾਰਿਆਂ ਨੇ ਅਭਿਆਸ ਕੀਤਾ ਇਸ ਚੀਜ਼ ਦਾ। ਛੋਟੀ ਜਿਹੀ ਉਦਾਹਰਨ ਹੈ, ਤੁਸੀਂ ਕਰਕੇ ਵੇਖੋ ਜਿਹਨਾਂ ਨਹੀਂ ਕੀਤੀ। ਇਸੇ ਤਰ੍ਹਾਂ ਨਾਮ ਜਿਹੜਾ ਹੈ ਪਹਿਲਾਂ ਤੁਹਾਡੇ ਅੰਦਰ ਦੀ ਜਿਹੜੀ ਮੈਲ ਹੈ, ਪਾਪ ਹਨ, ਉਹਨਾਂ ਨੂੰ ਤੁਹਾਡੇ ਸਾਹਮਣੇ ਲੈ ਕੇ ਆਊ ਕਿ ਤੂੰ ਇੰਨਾ ਕੁ ਤੇਰੇ ਅੰਦਰ ਗੰਦ ਭਰਿਆ, ਇੰਨੀ ਕੁ ਤੇਰੇ ਅੰਦਰ ਗੰਦਗੀ ਹੈ, ਮਾੜੇ ਵਿਚਾਰ ਨੇ। ਤੇ ਬਹੁਤੇ ਲੋਕ ਇਹੀ ਕਰਦੇ ਨੇ, ਕਿਉਂਕਿ ਬੁੱਧੀ ਨਹੀਂ ਹੈ ਨਾ, ਅਕਲ ਘੱਟ ਹੈ। parmatma ਬਖਸ਼ਿਸ਼ ਕਰਨ ਵਾਲਾ ਹੈ, ਬਾਣੀ ਪੜ੍ਹਦੇ ਰਹਿਣਾ ਚਾਹੀਦਾ ਨਿਤ।